ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਹੋਰ ਸਾਰੇ ਬਾਈ ਠੀਕ ਠਾਕ ਹੋ? ਬਾਈ ਜੀ Ronak dairy farm ਪਿੰਡ ਕੋਟਭਾਰੇ ਤੋਂ ਆ ਮੈਂ, ਤੇ ਆਪਾਂ ਦਸ ਛੱਬੀ ਨੜਿਨਵੇਂ ਜਿਹੜੀ ਆਪਣੀ ਰੌਣਕ ਦੀ ਝੋਟੀ ਆ ਬਾਈ ਨਿੰਮੋ ਬਾਰੇ ਗੱਲ ਕਰਦੇ ਆ। ਕਿੰਨੇ ਹੁਣ ਦੁੱਧ ਤੇ ਚੱਲੀ ਜਾਂਦੀ ਆ, ਕਿਵੇਂ ਆ ਸਰਕਾਰੀ ਟੀਕਿਆਂ ਦਾ ਰਿਜ਼ਲਟ। ਬਈ ਆਪਾਂ ਕਿਸੇ ਸੀਮਨ ਨੂੰ ਉਹ ਨਹੀਂ ਕਰਦੇ ਵੀ ਪ੍ਰਾਈਵੇਟ ਕੋਈ ਬੁੱਲ ਦੀ ਮਸ਼ਹੂਰੀ ਕਰਦੇ ਹੋਈਏ। ਤੇ ਇਹਦਾ ਰਿਜ਼ਲਟ ਦੱਸਦਾ ਵੀਰੇ, ਅੱਜ ਇਹਨੂੰ ਸੂਈ ਨੂੰ ਤਕਰੀਬਨ ਬਾਰਾਂ ਤੇਰਾਂ ਦਿਨ ਹੋਏ ਆ। ਬਾਕੀ ਆਪਾਂ ਕੱਲੀ ਕੱਲੀ ਡਿਟੇਲ ਰੱਖਦੇ ਹੁੰਦੇ ਆਪਾਂ ਤੁਹਾਡੀ ਵੀ ਕਿੰਨੀ ਤਰੀਕ ਨੂੰ ਸੂਇਆ ਗਾ। ਇੱਕ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ ਦੀ ਸੂਈ ਆ ਝੋਟੀ ਆਪਣੀ ਵੀਰੇ। ਦਸ ਉਨੱਤੀ ਦੀ ਕੱਟੀ ਨੂੰ ਜਨਮ ਦਿੱਤਾ, ਉਹ ਵੀ ਤੁਹਾਨੂੰ ਮੈਂ ਦਿਖਾਊਂਗਾ। ਤੇ ਕਿੰਨੇ ਹੁਣ ਦੁੱਧ ਤੇ ਚੱਲੀ ਜਾਂਦੀ ਆ, ਕੀ ਰਿਜ਼ਲਟ ਆ, ਬਾਕੀ ਤੁਹਾਨੂੰ ਸਾਰਾ ਬਾਈ ਦਿਖਾ ਦਿੰਨਾ ਮੈਂ। ਆਹ ਦੇਖੋ, ਲੈ ਤੂੰ ਕਰ ਲੱਗਿਆ। ਹਾਂਜੀ ਬਾਈ ਜੀ, ਆ ਜਿਵੇਂ ਆਪਣੀ ਝੋਟੀ ਅੱਜ ਤਰੀਕ ਹੈਗੀ ਕਿੰਨੀ ਓਏ, ਸੋਲਾਂ ਹਨਾ, ਸੋਲਾਂ ਤਰੀਕ ਆ ਵੀਰੇ ਅੱਜ, ਤੇ ਪੰਦਰਾਂ ਦਿਨਾਂ ਦੀ ਝੋਟੀ ਸੂਈ ਆ ਬਾਈ ਜੀ। ਬਾਰਾਂ ਕਿੱਲੋ ਤੋਂ ਪਲੱਸ ਚੱਲੀ ਜਾਂਦੀ ਆ। ਦਸ ਕੁ ਦਿਨਾਂ ਤੇ ਮੈਂ ਦੁੱਧ ਚੈੱਕ ਕਰਿਆ ਸੀ, ਬਾਰਾਂ ਕਿੱਲੋ ਸੌ ਗ੍ਰਾਮ। ਇੱਥੇ ਇਹ ਦੁੱਧ ਦੋ ਦੰਦ ਆ ਹਜੇ ਵੀਰੇ, ਉਮਰ 'ਚ ਵੀ ਇਹ ਹਜੇ ਚਾਰ ਦੰਦ ਹੋਈ ਨਹੀਂ ਕੱਟੀ ਆਪਣੀ, ਇਹ ਦੋ ਦੰਦ ਆ। ਮਾਂ ਇਹਦੀ ਰੌਣਕ ਆ ਗਈ ਵੀਰੇ। ਅੱਜ ਦੀ ਗੱਲ ਮੇਰੀ ਯਾਦ ਰੱਖਿਓ, ਜਿਹੜੇ ਦਸ ਛੱਬੀ ਨੜਿਨਵੇਂ ਟੀਕਾ ਹੋ ਗਿਆ, ਇਹ ਬੁੱਲ ਦੇ ਸੀਮਨ ਹੋ ਗਏ, ਤੁਹਾਨੂੰ ਬਲੈਕ ਤੇ ਮਿਲਣਗੇ ਜਿਵੇਂ ਐਮ ਉਨੱਤੀ ਦੇ ਮਿਲਦੇ ਆ ਵੀਰੇ। ਚੰਗੇ ਸੀਮਨ ਵਰਤੋ ਬਾਈ, ਕਿਸੇ ਪ੍ਰਾਈਵੇਟ ਝੋਟੇ ਦੀ ਮਸ਼ਹੂਰੀ ਨਹੀਂ, ਮਸ਼ਹੂਰੀਆਂ ਪਿੱਛੇ ਨਾ ਭੱਜੋ, ਪੱਲੇ ਕੁਛ ਨਹੀਂ ਉਹਨਾਂ ਦੀਆਂ, ਕੱਲੀਆਂ ਮਸ਼ਹੂਰੀਆਂ। ਤੇ ਆਹ ਆ ਗਈ ਦਸ ਉਨੱਤੀ ਦੀ ਕੱਟੀ, H L D B ਦੇ ਸੀਮਨ ਦੀ ਇਹ ਆ ਵੀਰੇ। ਆਹ ਦੇਖੋ, ਡਾਕਟਰ ਜੱਗੀ ਰਾਏਖਾਨੇ ਤੋਂ ਆਪਣੇ ਕੋਲੇ ਬਾਈ ਆਉਂਦਾ ਹੁੰਦਾ, ਪਿੰਡ ਰਾਏਖਾਨਾ। ਕੱਟੀ ਦਾ ਰਿਜ਼ਲਟ ਦੇਖੋ ਤੁਸੀਂ, ਦਸ ਉਨੱਤੀ ਦੀ ਆ। ਰੁਕ ਜਾ ਪੁੱਤ, ਹੁਣ ਥੋੜ੍ਹਾ ਜਿਹਾ ਵੀਰੇ ਮੈਂ ਨਾ ਕਣਕ ਦੇ ਸੀਜ਼ਨ 'ਚ ਬਿਜੀ ਆ, ਵੀਡੀਓ ਇੰਨੀਆਂ ਪੈਂਦੀਆਂ ਨਹੀਂ। ਆਹ ਦਸ ਪੰਦਰਾਂ ਦਿਨਾਂ ਦਾ ਸੀਜ਼ਨ ਆ, ਉਦੋਂ ਬਾਅਦ 'ਚ ਆਪਾਂ ਤੁਹਾਨੂੰ ਲਗਾਤਾਰ ਵੀਡੀਓ ਦਿਖਾਵਾਂਗੇ। ਇਹ ਬਜਰੰਗੀ ਲਜਵਾਨਾ ਵੀਰੇ, ਉਹਦਾ ਕੱਟਾ ਆਇਆਗਾ ਆਪਣੀ ਰੌਣਕ ਮੱਝ ਦਾ ਬੱਚਾ ਇਹ। ਆਹ ਰੌਣਕ ਆ, ਰੌਣਕ ਸੋਲਾਂ ਸਤਾਰਾਂ ਕਿੱਲੋ ਦੁੱਧ ਤੇ ਹੁਣ ਚੱਲੀ ਜਾਂਦੀ ਆ। ਇਹ ਹੋ ਗਈ ਵੀਹ ਬਾਈ ਦਿਨਾਂ ਦੀ ਸੂਈ। ਠੀਕ ਆ ਬਾਈ ਜੀ। ਐਮ ਚਾਰ ਸੌ ਛਿਆਹਠ ਦੀ ਆ ਗਈ H L D B ਦੀ। ਇਹ ਆਈ ਸੀ ਆਪਣੀ ਨਵਾਬ ਵਾਲੀ ਝੋਟੀ ਚੋਂ। ਨਵਾਬ ਵਾਲੀ ਨੇ ਵੀ ਵੀਰੇ ਚੌਦਾਂ ਪਲੱਸ ਦੁੱਧ ਦਿੱਤਾ ਸੀ। ਇੱਕ ਥਣ 'ਚ ਮਸਟੈਟਸ ਸੀਗੀ ਵੀਰੇ, ਫੇਰ ਵੀ ਇੰਨਾ ਦੁੱਧ ਦਿੱਤਾ। ਆਹ ਦੇਖ ਲਓ, ਥਣ ਹਜੇ ਵੀ ਸੁੱਜਿਆ, ਇੱਕ ਸਾਲ ਹੋ ਗਿਆ ਪੂਰਾ। ਦੁੱਧ ਵਧੀਆ ਸਹੀ ਆਉਂਦਾ, ਸੋਜ ਨਹੀਂ ਉਹਦੀ ਘਟੀ। ਬਹੁਤ ਟਰੀਟਮੈਂਟ ਕਰ ਲਿਆ, ਚੱਲਦਾ ਰਹਿ ਗਿਆ ਥਣ ਵਾਹਿਗੁਰੂ ਦੀ ਕਿਰਪਾ ਨਾਲ। ਚਲੋ ਤੇ ਇਹ ਵੀਡੀਓ ਸੀ ਬਾਈ ਜੀ ਇਸ ਤਰ੍ਹਾਂ ਵੀ ਚੰਗੇ ਸੀਮਨ ਵਰਤੋ ਭਰਾਵੋ ਹਨਾ, ਤੇ ਸਹੀ ਆਪਾਂ ਕੋਈ ਕਾੜਿਆਂ ਦੀ ਜੋ ਵੀ ਜਿੰਨੀ ਚੀਜ਼ਾਂ ਮੈਂ ਵਰਤਦਾ ਉਹ ਤੁਹਾਨੂੰ ਭਰਾਵਾਂ ਨੂੰ ਦੱਸਦੇ ਵੀ ਰਹਿੰਦੇ ਆ, ਪਸ਼ੂ ਨੂੰ ਕੀ ਕੀ ਪਾਉਣਾ, ਜਿੰਨਾ ਜਿਵੇਂ ਮੈਂ ਆਪ ਵਰਤਦਾ, ਕੋਈ ਐਕਸਟਰਾ ਫਾਰਮੂਲੇ ਨਹੀਂ ਬਣਾ ਕੇ ਆਪਾਂ ਦੱਸਦੇ ਵੀਰੇ। ਇਹ ਚੀਜ਼ਾਂ ਵਰਤ ਲਓ। ਬਾਕੀ ਵੀਡੀਓ ਚੰਗੀ ਲੱਗੂ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ। ਆਹ ਦੇਖ ਲਓ, ਆਹ ਕੱਟੀ ਆਪਣੀ ਸਹੀ ਇੱਕ ਸਾਲ ਦੀ ਹੋ ਗਈ, ਇੱਕ ਸਾਲ ਤੇ ਦਸ ਬਾਰਾਂ ਦਿਨ ਉੱਤੇ ਹੋਊਗੀ। ਉਰੇ ਹੋ ਪੁੱਤ, ਚੱਲ ਪਿੱਦੂ। ਇਹ ਪਿੱਦੂ ਵੱਜਦਾ ਆਪਣਾ। ਦੇਖੋ ਕਿਵੇਂ ਆ ਗਰੋਥ ਵੀਰੇ, ਕਰੋ ਚੈੱਕ ਇਹਨੂੰ ਵੀ। ਇੱਕ ਸਾਲ ਦੀ ਹੈ ਬਾਈ ਜੀ ਇਹ। ਮੈਨੂੰ ਲੱਗਦਾ ਵੀ ਇਹ ਪੰਜ ਛੇ ਮਹੀਨਿਆਂ ਨੂੰ ਇਹਨੂੰ ਆਪਾਂ ਟੀਕਾ ਦਵਾ ਦਾਂਗੇ। ਆ ਜਦੋਂ ਮੂਹਰੇ ਸਾਉਣ ਭਾਦੋਂ ਆਊਗਾ, ਦੇਸੀ ਜਿਹੇ ਮਹੀਨਿਆਂ 'ਚ ਆਪਾਂ ਜਿਵੇਂ ਕਹਿ ਦਈਏ। ਦੇਖ ਲਓ ਇਹਦੀ ਗਰੋਥ ਗਰੂਥ ਹਨਾ। ਬਾਕੀ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ, ਤੇ ਮੇਲਿਆਂ 'ਚ ਮਿਲਾਂਗੇ ਇਸ ਵਾਰੀ, ਆਪਾਂ ਕਰਾਂਗੇ ਸਾਰੀਆਂ ਵੀਡੀਓ ਕਵਰ। ਮੇਲੇ 'ਚ ਵੀ ਜ਼ਰੂਰ ਪਸ਼ੂ ਪਾਈਏ ਵੀਰੇ, ਇਕੱਲਾ ਹੈਗਾ ਮੈਂ, ਫਿਰ ਘਰੇ ਨਹੀਂ ਲੋਟ ਆਉਂਦੇ ਮਾਤਾ ਵਰਗਿਆਂ ਤੋਂ ਪਸ਼ੂ ਹਨਾ। ਤੇ ਉੱਥੇ ਮੇਲੇ 'ਚ ਤਾਂ ਜੇ ਦੁੱਧ ਚਵਾਈ 'ਚ ਪਾਉਣਾ, ਘੱਟੋ ਘੱਟ ਬੰਦੇ ਨੂੰ ਦਸ ਤੋਂ ਬਾਰਾਂ ਦਿਨ ਕੱਢਣੇ ਪੈਣਗੇ। ਤੇ ਲਾਈਵ ਜ਼ਰੂਰ ਕਰਾਂਗੇ। ਧੰਨਵਾਦ ਬਾਈ ਜੀ, ਸਤਿ ਸ੍ਰੀ ਅਕਾਲ।